ਵੀਰ ਅਤੇ ਨੇੜੇ ਤੇੜੇ ਪਿੰਡਾਂ ਦੇ ਨੌਜਵਾਨ ਸਾਥੀ ਔਰ ਸਾਰੇ ਹੀ ਜਿੰਨੇ ਹੀ ਵੀਰ ਇੱਥੇ ਆਏ ਅੱਜ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਮਹਿਕਮੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਕੱਲ੍ਹ ਅਸੀਂ ਮੀਡੀਆ ਦੇ ਵਿੱਚ ਜੋ ਪ੍ਰੈਸ ਨੋਟਿਸ ਦਿੱਤੇ ਸੀ ਉਹਦੇ ਸੰਬੰਧ ਦੇ ਵਿੱਚ, ਧੁੱਸੀ ਦੇ ਸੰਬੰਧ ਦੇ ਵਿੱਚ, ਸੋ ਉਹ ਕੱਲ੍ਹ ਸਾਡੀ ਇੱਥੇ ਕਵਰੇਜ ਕਰਨ ਵਾਸਤੇ ਆਏ ਸੀ। ਸੋ ਉਸ ਤੋਂ ਬਾਅਦ ਮੀਡੀਆ ਵਾਲੇ ਸਾਰਾ ਸਟਾਫ ਇੱਥੇ ਪਹੁੰਚਿਆ। ਅੱਜ ਸਵੇਰ ਤੋਂ 8 ਵਜੇ ਤੋਂ ਸਟਾਫ ਸਾਰਾ ਇੱਥੇ ਪਹੁੰਚਿਆ ਤੇ ਸਾਡੀ ਜਿਹੜੀ ਇਹ ਮਦਦ ਕਰ ਰਿਹਾ ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਨ ਲਈ। ਸੋ ਸਾਰੇ ਹੀ ਨਗਰ ਵਾਸੀ ਵੀਰਾਂ ਦਾ ਤੇ ਮਹਿਕਮੇ ਦਾ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਿ ਸਾਡਾ ਜਿਹੜਾ ਪੂਰਾ ਸਾਥ ਦੇ ਰਹੇ ਆ। ਜੇ ਇਹ ਸਾਡਾ ਅਸੀਂ ਸਫਲ ਹੋ ਜਾਂਦੇ ਆ ਤੇ ਹੋ ਸਕਦਾ ਸਾਡੇ ਪਿੰਡ 'ਚ ਪਾਣੀ ਦਾ ਮਾਰ ਜਿਹੜੀ ਉਹ ਘਟ ਜਾਵੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਨਗਰ ਵਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਗਾਗਰੀ ਵਾਲਾ।